ਟੋਇਆਂ ਦੇ ਪਤਾ ਨਹੀਂ ਲੱਗਦਾ ਜੀ, ਪਾਣੀ ਆਟੋ ਪਲਟਦੇ, ਸਵਾਰੀਆਂ ਦੇ ਸੱਟਾਂ, ਸਾਡੇ ਸੱਟਾਂ, ਫਿਰ ਸਵਾਰੀ ਸਾਨੂੰ ਕਹਿੰਦੀ ਤੁਸੀਂ ਮਾਰਤਾ।
ਤੁਸੀਂ ਸਮਝ ਲਓ ਕਿ ਚਾਹੇ ਬਾਰਿਸ਼ ਆਵੇ 5 ਮਿੰਟ ਦੀ ਤੇ ਚਾਹੇ ਆਵੇ 15 ਮਿੰਟ ਦੀ, ਚਾਹੇ ਆਵੇ 5 ਘੰਟੇ ਦੀ, ਆਰਕੇ ਰੋਡ ਹੋ ਗਿਆ, ਅੱਗੇ ਪ੍ਰਤਾਪ ਚੌਂਕ ਏਰੀਆ ਹੋ ਗਿਆ, ਚੀਮਾ ਚੌਂਕ ਏਰੀਆ ਹੋ ਗਿਆ, ਇਹ ਸਾਰਾ ਟ੍ਰੈਫਿਕ ਨਾਲ ਫੁੱਲ ਹੋ ਜਾਂਦਾ। ਉਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਖਰਾਬ ਹੋ ਜਾਂਦੀਆਂ, ਜਾਮ ਲੱਗ ਜਾਂਦਾ। ਕੋਲ ਹਸਪੀਟਲ ਨੇ, ਵੱਡੇ ਵੱਡੇ ਹਸਪੀਟਲ ਕੋਲ ਨੇ ਔਰ ਮੇਨ ਇੱਕ ਤਰ੍ਹਾਂ ਦੀ ਦੇਖਿਆ ਜਾਏ ਤਾਂ ਸ਼ਿਵ ਚੌਂਕ ਇੱਕ ਨੈਸ਼ਨਲ ਹਾਈਵੇ ਮੰਨਿਆ ਜਾਂਦਾ ਔਰ ਨੈਸ਼ਨਲ ਹਾਈਵੇ ਹੋਣ ਦੇ ਨਾਤੇ ਇੱਥੇ ਕੋਈ ਵੀ ਕਿਸੇ ਕਿਸਮ ਦਾ ਕੋਈ ਕੰਟਰੋਲ ਨਹੀਂ, ਜਾਂ ਪ੍ਰਸ਼ਾਸਨ ਵੱਲੋਂ ਨਾ ਹੀ ਕੋਈ ਕਾਰਪੋਰੇਸ਼ਨ ਵੱਲੋਂ।
2 ਮਿੰਟ ਹੋਰ ਰੁਕ ਜਾਓ, ਮੈਂ ਤਲਾਬ ਬਣ ਜਾਣਾ। ਤੇ ਇੰਨਾ ਤੁਸੀਂ ਉਹ ਦੇਖੋ ਏਟੀਏ ਰੋਡ, ਉਹ ਤਾਂ ਮੈਂ ਜਮਾਂ ਹੀ ਖਤਮ ਕੀਤੀ ਇਹਨਾਂ ਨੇ, ਉੱਥੇ ਤਾਂ ਕੋਈ ਧਿਆਨ ਦੇਣ ਵਾਲਾ ਹੀ ਬੰਦਾ ਨਹੀਂ ਹੈਗਾ।
ਤੇ ਆਉਣ ਵਾਲੇ ਹੋਰ ਸਮਿਆਂ ਤੱਕ ਜੋ ਕਾਰਪੋਰੇਸ਼ਨ ਦੀਆਂ ਅਸੀਂ ਨਿਊਜ਼ ਸੁਣਦੇ ਹਾਂ, ਦੇਖਦੇ ਹਾਂ, ਮੈਡਮ ਨੂੰ ਕਿਸੇ ਨਾ ਕਿਸੇ ਤਰੀਕੇ ਘੇਰ ਲੈਣਗੇ। ਡਿਵੈਲਪਮੈਂਟ ਦੀ ਨਾਮ ਨਾ ਸੋਚੋ, ਉਹਦੀ ਗੱਲ ਵਿਚਾਰੀ ਦੀ ਕੋਈ ਸੁਣਨ ਵਾਲਾ ਨਹੀਂ, ਕੋਈ ਮੰਨਣ ਵਾਲਾ ਨਹੀਂ। ਡੀਟੀਓ ਈਟੀਓ ਆਉਂਦੇ ਆ, ਓਵਰਲੋਡ ਗੱਡੀ ਦੇਖਦੇ ਆ, ਕੰਡਾ ਕਰਾਉਂਦੇ ਆ, ਜਿਹੜਾ ਉਹਦਾ ਚਲਾਨ ਹੈ ਉਹ ਕੱਟਣ ਦੀ ਬਜਾਏ ਕੈਸ਼ ਦਾ ਚਲਾਨ ਕੱਟ ਕੇ ਆਪਦੇ ਹੀ ਜੇਬਾਂ 'ਚ ਪਾ ਲੈਂਦੇ ਆ।
ਚੱਕਰ ਪਤਾ ਕਿਆ ਭਾਜੀ, ਇਹ ਜਿਹੜੇ ਟੋਏ ਰੈਗੂਲਰ ਭਰਨੇ ਚਾਹੀਦੇ ਆ। ਇਹ ਪ੍ਰਸ਼ਾਸਨ ਵੇਟ ਕਰ ਰਿਹਾ ਵੀ ਕਦ ਬਰਸਾਤਾਂ ਖਤਮ ਹੋਏ ਤਦ ਭਰੇ ਜਾਣ। ਇਹ ਚੱਕਰ ਹੈਗਾ ਸਾਰਾ, ਸਾਰਾ ਸ਼ਹਿਰ ਚੋਕ ਹੋਇਆ, ਪਰੇਸ਼ਾਨ ਹੋਏ ਪਏ।
ਸੜਕਾਂ ਪਰ ਪਹਿਲਾਂ ਧਿਆਨ ਦਿਓ, ਇੰਨਾ ਟੈਕਸ ਇਕੱਠਾ ਹੁੰਦਾ ਫਿਰ ਵੀ ਆਪਾਂ ਸੜਕਾਂ 'ਤੇ ਧਿਆਨ ਨਹੀਂ ਦਿੰਦੇ, ਕਿੰਨਾ ਬੁਰਾ ਹਾਲ, ਗਲਤ ਗੱਲ ਹੈ।
Ludhiana ਦੇ ਹਲਕਾ ਪੂਰਬੀ ਦੇ ਵਿੱਚ ਹੋਈ ਮਹਿਜ਼ ਕੁਝ ਦੇਰ ਦੀ ਬਰਸਾਤ ਨੇ ਸੜਕਾਂ ਨੂੰ ਝੀਲ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ ਔਰ ਸੜਕਾਂ ਦੇ ਉੱਤੇ ਲੰਬਾ ਲੰਬਾ ਜਾਮ ਜਿਹੜਾ ਹੈ ਦਿਖਾਈ ਦੇ ਰਿਹਾ ਹੈਗਾ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ, ਤਸਵੀਰ ਤੁਸੀਂ ਦੇਖ ਰਹੇ ਹੋ ਆਰਕੇ ਰੋਡ ਦੀ। ਔਰ ਅਗਰ ਤੁਹਾਨੂੰ ਦੱਸਾਂ ਕਿ ਆਰਕੇ ਰੋਡ, ਚੀਮਾ ਚੌਕ, ਸ਼ੇਰਪੁਰ ਚੌਕ, ਕੈਂਸਰ ਹਸਪੀਟਲ ਦੇ ਇਹ ਹਾਲਾਤ ਨੇ ਕਿ ਗੱਡੀਆਂ ਜਿਹੜੀਆਂ ਨੇ ਇੱਕ ਇੱਕ ਡੇਢ ਡੇਢ ਫੁੱਟ ਡੂੰਘੀਆਂ ਪਾਣੀ ਦੇ ਵਿੱਚ ਤੈਰਦੀਆਂ ਹੋਈਆਂ, ਟੋਇਆਂ ਦੇ ਵਿੱਚ ਵੱਜਦੀਆਂ ਹੋਈਆਂ ਪਾਰ ਹੋ ਰਹੀਆਂ ਨੇ। ਔਰ ਟੂ ਵੀਲਰ ਵਾਲਿਆਂ ਦਾ ਇਹ ਹਾਲ ਹੈ ਕਿ ਇੱਥੋਂ ਨਿਕਲਣ ਤੋਂ ਵੀ ਡਰਦੇ ਹੋਏ ਨਜ਼ਰ ਆ ਰਹੇ ਨੇ। ਕੀ ਹਾਲਾਤ ਹੈ ਜੀ?
ਸਰ, ਬਹੁਤ ਪਰੇਸ਼ਾਨੀ ਹੈ ਤੇ ਖੱਡੇ ਇੰਨੇ ਜ਼ਿਆਦਾ ਨੇ, ਉਹ ਪਿੱਛੇ ਗਟਰ ਖੁੱਲਿਆ ਹੋਇਆ ਵਾ, ਅੱਗੇ ਰਿਮ ਵਿੰਗਾ ਹੋ ਗਿਆ ਮੇਰਾ ਪਰਸੋਂ ਇਧਰੋਂ ਹੀ ਲੰਘਦੇ ਹੋਏ, ਟਾਇਰ ਕਹਿੰਦੇ ਵਿੱਚ ਵੱਜਿਆ ਹੈਗਾ ਵਾ, ਰਿਮ ਵਿੰਗਾ ਹੋਇਆ। ਉਸ ਤੋਂ ਬਾਅਦ ਨੁਕਸਾਨ ਜਿਹੜਾ ਹੈਗਾ ਵਾ ਉਹ ਤਾਂ ਸਰਕਾਰ ਤਾਂ ਭਰੇਗੀ ਨਹੀਂ, ਸਾਨੂੰ ਹੀ ਭਰਨਾ ਪੈਂਦਾ। ਉੱਤੋਂ ਜਿਹੜਾ ਟਾਈਮ ਹੈਗਾ ਵੇਸਟ ਹੁੰਦਾ, ਉਹ ਅਲੱਗ ਤੋਂ ਹੁੰਦਾ ਵਾ।
ਬਿਲਕੁਲ, ਮਹਿਜ਼ ਕੁਝ ਦੇਰ ਬਰਸਾਤ ਹੋਈ ਹੈ ਔਰ ਸੜਕਾਂ ਝੀਲ 'ਚ ਬਦਲ
ਸਰ, 5-10 ਮਿੰਟ ਦਾ ਮੀਂਹ ਸੀਗਾ, 10 ਮਿੰਟ ਦੇ ਮੀਂਹ ਦੇ ਵਿੱਚ ਸਾਰੇ ਪਾਸੇ ਪਾਣੀ ਉਹ ਪਾਣੀ ਹੋਇਆ ਪਿਆ ਵਾ।
10 ਮਿੰਟ ਦੇ ਮੀਂਹ ਦੇ ਵਿੱਚ ਹਰ ਪਾਸੇ ਪਾਣੀਓ ਹੀ ਪਾਣੀ ਹੋਇਆ ਪਿਆ। ਕੀ ਹਾਲਾਤ ਹੈ?
ਘੱਟੋ ਘੱਟ ਸਾਲ 2 ਸਾਲ ਹੋ ਗਏ ਇਹਨੂੰ।
ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸੜਕ ਨਾਲ ਪਾਣੀ, ਟੋਏ ਜੀ, ਟੋਇਆਂ ਦੇ ਪਤਾ ਨਹੀਂ ਲੱਗਦਾ ਜੀ, ਪਾਣੀ ਆਟੋ ਪਲਟਦੇ, ਸਵਾਰੀਆਂ ਦੇ ਸੱਟਾਂ, ਸਾਡੇ ਸੱਟਾਂ, ਫਿਰ ਸਵਾਰੀ ਸਾਨੂੰ ਕਹਿੰਦੀ ਤੁਸੀਂ ਮਾਰਤਾ।
ਬਹੁਤ ਨੁਕਸਾਨ ਹੁੰਦਾ ਬਹੁਤ।
ਡਰ ਲੱਗਦਾ ਇੱਧਰੋਂ ਨਿਕਲਣ?
ਡਰ, ਬਹੁਤ ਡਰ ਜੀ, ਬਹੁਤ ਡਰ ਹੈ ਜੀ।
ਇੱਥੋਂ ਨਿਕਲਣ ਲੱਗੇ ਲੋਕ ਡਰਦੇ ਹੋਏ ਨਜ਼ਰ ਆ ਰਹੇ ਹੈ। ਔਰ ਤੁਸੀਂ ਇਹ ਦੇਖੋ ਕਿ RK road, industrial area road ਪੂਰੀ ਤਰ੍ਹਾਂ ਨਾਲ ਜਾਮ ਹੋ ਚੁੱਕਾ ਹੈ, ਲੰਬੇ ਲੰਬੇ ਟ੍ਰੈਫਿਕ ਜੈਮ ਹੈ ਔਰ ਸੜਕਾਂ ਝੀਲ ਦਾ ਰੂਪ ਧਾਰ ਚੁੱਕੀਆਂ ਨੇ, ਜਦ ਕਿ ਮਹਿਜ਼ 10 ਮਿੰਟ ਬਰਸਾਤ ਹੋਈ ਹੈ ਔਰ 10 ਮਿੰਟ ਦੀ ਬਰਸਾਤ ਨੇ ਇਹ ਹਾਲ ਕਰਕੇ ਰੱਖ ਦਿੱਤਾ ਹੈ ਕਿ ਇੱਥੋਂ ਟੂ ਵੀਲਰ ਵਾਲੇ, ਆਟੋ ਵਾਲੇ ਨਿਕਲਦੇ ਹੋਏ ਵੀ ਡਰ ਰਹੇ ਹੈ ਔਰ ਸੜਕਾਂ ਦੇ ਉੱਤੇ ਇੰਨਾ ਜ਼ਿਆਦਾ ਪਾਣੀ ਹੈ ਕਿ ਹਾਲਾਤ ਬਦ ਤੋਂ ਬੱਤਰ ਹੁੰਦੇ ਹੋਏ ਨਜ਼ਰ ਆ ਰਹੇ ਹੈ ਔਰ ਲੋਕ ਵੀ ਇੱਥੋਂ ਡਰਦੇ ਹੋਏ ਨਿਕਲ ਰਹੇ ਹੈ, ਜਦ ਕਿ ਇੰਡਸਟਰੀਅਲ ਏਰੀਆ, ਇੰਡਸਟਰੀਅਲ ਹੱਬ ਹੈ ਔਰ ਲੰਬੇ ਜਾਮ ਦੇ ਵਿੱਚ ਲੋਕ ਫਸਦੇ ਹੋਏ ਨਿਕਲਦੇ ਹੋਏ ਨਜ਼ਰ ਆ ਰਹੇ ਹੈ। ਵੀਰਾ ਜੀ, 10 ਮਿੰਟ ਦੇ ਮੀਂਹ ਨੇ ਪੂਰੀ ਝੀਲ ਬਣਾ ਕੇ ਰੱਖਤੀ ਸੜਕ।
ਬਿਲਕੁਲ, 10 ਮਿੰਟ ਦੇ ਮੀਂਹ ਨੇ ਝੀਲ ਬਣਾ ਕੇ ਰੱਖੀ ਪਈ ਆ ਔਰ ਜਾਮ ਤੇ ਜਾਮ ਲੱਗੀ ਜਾ ਰਿਹਾ ਵਾ।
ਹਾਲਾਤ ਕਿਉਂ ਨਹੀਂ ਸੁਧਰ ਰਹੇ?
ਗੌਰਮੈਂਟ।
ਆਰਕੇ ਰੋਡ ਤੋਂ ਨਿਕਲਦੇ ਹੋਏ ਲੋਕ ਜਿਹੜੇ ਨੇ ਖਾਸਾ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਬੇਹੱਦ ਮਾਮੂਲੀ ਬਰਸਾਤ ਹੋਈ ਹੈ, ਬਹੁਤ ਮਾਮੂਲੀ ਜਿਹੀ ਬਰਸਾਤ ਹੋਈ ਔਰ ਪੂਰੀ ਆਰਕੇ ਰੋਡ ਦਾ ਬੁਰਾ ਹਾਲ ਹੋ ਚੁੱਕਾ।
ਸਰ, ਇਹ ਤਾਂ ਤੁਸੀਂ ਸਮਝ ਲਓ ਕਿ ਚਾਹੇ ਬਾਰਿਸ਼ ਆਵੇ 5 ਮਿੰਟ ਦੀ ਤੇ ਚਾਹੇ ਆਵੇ 15 ਮਿੰਟ ਦੀ, ਚਾਹੇ ਆਵੇ 5 ਘੰਟੇ ਦੀ, ਆਰਕੇ ਰੋਡ ਹੋ ਗਿਆ, ਅੱਗੇ ਪ੍ਰਤਾਪ ਚੌਂਕ ਏਰੀਆ ਹੋ ਗਿਆ, ਚੀਮਾ ਚੌਂਕ ਏਰੀਆ ਹੋ ਗਿਆ, ਇਹ ਸਾਰਾ ਟ੍ਰੈਫਿਕ ਨਾਲ ਫੁੱਲ ਹੋ ਜਾਂਦਾ। ਉਸ ਤੋਂ ਬਾਅਦ ਪਾਣੀ ਦੇ ਵਿੱਚ ਗੱਡੀਆਂ ਖਰਾਬ ਹੋ ਜਾਂਦੀਆਂ, ਜਾਮ ਲੱਗ ਜਾਂਦਾ। ਕੋਲ ਹਸਪੀਟਲ ਨੇ, ਵੱਡੇ ਵੱਡੇ ਹਸਪੀਟਲ ਕੋਲ ਨੇ ਔਰ ਮੇਨ ਇੱਕ ਤਰ੍ਹਾਂ ਦੀ ਦੇਖਿਆ ਜਾਏ ਤਾਂ ਸ਼ਿਵ ਚੌਂਕ ਇੱਕ ਨੈਸ਼ਨਲ ਹਾਈਵੇ ਮੰਨਿਆ ਜਾਂਦਾ ਔਰ ਨੈਸ਼ਨਲ ਹਾਈਵੇ ਹੋਣ ਦੇ ਨਾਤੇ ਇੱਥੇ ਕੋਈ ਵੀ ਕਿਸੇ ਕਿਸਮ ਦਾ ਕੋਈ ਕੰਟਰੋਲ ਨਹੀਂ, ਜਾਂ ਪ੍ਰਸ਼ਾਸਨ ਵੱਲੋਂ ਨਾ ਹੀ ਕੋਈ ਕਾਰਪੋਰੇਸ਼ਨ ਵੱਲੋਂ। ਮੋਰਲ ਆਫ the story ਇਹ ਹੈ ਕਿ ਸਾਰੇ ਪਾਸਿਓਂ ਸਰਕਾਰ ਜਿਹੜੀ ਹੈ ਉਹ ਆਪਣੀ ਗੱਲ ਪੂਰੀ ਕਰਾ ਨਹੀਂ ਸਕੀ। ਸਾਨੂੰ ਜਿਹੜੀਆਂ ਗੱਲਾਂ ਲੱਗਦੀਆਂ ਸੀ ਨਾ ਕਿ ਬਦਲਾਅ, ਸੱਚੀ ਬਦਲਾਅ ਆ ਜਾਊਗਾ, ਉਹ ਕੋਈ ਗੱਲ ਨਜ਼ਰ ਨਹੀਂ ਆਈ। ਸਾਨੂੰ ਤਾਂ ਐਂ ਮਹਿਸੂਸ ਹੁੰਦਾ ਕਿ ਜਿਵੇਂ ਅਸੀਂ ਨੱਕ ਚੋਂ ਕੱਢ ਕੇ ਨਾ, ਹਿੱਸੋ ਹੀ ਨਹੀਂ ਕਹਾਵਤ ਹੈ ਬੜੀ ਹਾਸੋ ਹੀ ਨਹੀਂ ਹੈ ਵੀ ਨੱਕ ਚੋਂ ਕੱਢ ਕੇ ਅਸੀਂ ਮੂੰਹ ਤੇ ਲਾ ਲਿਆ। ਹੋਰ ਜੇ ਤੁਸੀਂ ਕਹੋ ਨਾ ਕਿ ਸਾਨੂੰ ਕੋਈ ਇਸ ਚੀਜ਼ ਦਾ ਕੋਈ ਬੈਨੀਫਿਟ ਮਿਲ ਗਿਆ, ਇਹਨਾਂ ਦੇ ਨਵੇਂ ਆਏ ਆ, ਅਸੀਂ ਇਹਨਾਂ ਨੂੰ ਸਜਾ ਕੇ ਲਿਆਏ ਆ। ਉਹਨਾਂ ਨੂੰ ਤਾਂ 60 65 ਐਮਐਲਏ ਦਿੰਦੇ ਸੀ ਪੰਜਾਬੀ, ਇਹਨਾਂ ਨੂੰ ਹੀ 92 ਦਿੱਤੇ। ਕਾਰਨ ਕੀ ਸੀਗਾ? ਕਿ ਸਾਨੂੰ ਹੋਪ ਸੀ ਕਿ ਇਹ ਸੱਚੀ ਬਦਲਾਅ ਲੈ ਕੇ ਆਣਗੇ। ਅਸੀਂ ਦਿੱਲੀ, ਅਸੀਂ ਐਕਚੁਅਲ ਮੌਕਾ, ਇੱਕ ਮੌਕਾ ਕੇਜਰੀਵਾਲ ਨੂੰ ਕੰਧਾਂ ਤੇ ਲਿਖਿਆ ਹੋਇਆ ਸੀ। ਹੁਣ ਇਸ ਟਾਈਮ ਜੋ ਹਾਲਾਤ ਹੋਏ ਪਏ ਨੇ ਨਾ, ਇੱਕ ਘਸੁੰਨ ਕੇਜਰੀਵਾਲ ਨੂੰ ਵਾਲੀ ਗੱਲ ਬਣੀ ਪਈ ਹੈ, ਇੱਕ ਥੱਪੜ ਕੇਜਰੀਵਾਲ ਨੂੰ ਵਾਲੀ ਗੱਲ ਬਣੀ ਪਈ ਹੈ। ਅਗਰ ਜੇ ਤੁਸੀਂ ਸੋਚੋ ਕਿ 2027 ਦੇ ਵਿੱਚ ਇਹਨਾਂ ਦੀ ਵਜ਼ਾਰਤ ਦੁਬਾਰਾ ਪੰਜਾਬ ਦੇ ਵਿੱਚ ਆਊਗੀ, ਤੇ ਮੈਨੂੰ ਨਹੀਂ ਲੱਗਦਾ ਕਿ ਇਹ ਆਉਣਗੇ। ਆਪਣੇ ਆਪ ਦੇ ਵਿੱਚ ਲੋਕਾਂ ਦੀ ਵਰਡਿੰਗ ਹੈ ਇਹ। ਲੋਕ ਜੇ ਆਪਾਂ ਢਾਣੀਆਂ 'ਚ ਬਹਿੰਦੇ ਹਾਂ, ਜੋ ਸਿਆਸੀ ਗੱਲਾਂ ਹੁੰਦੀਆਂ ਸੁਣਦੀਆਂ, ਅਸੀਂ ਲੋਕਾਂ 'ਚ ਕਹਿੰਦੇ ਆ ਇਸ ਵਾਰੀ 92 ਖੋਤੇ ਤਿਆਰ ਕੀਤੇ ਹੋਏ ਆ। ਪੰਜਾਬੀਆਂ ਦਾ ਸੁਭਾਅ ਹੈ, ਊਂਠ ਤੇ ਚੜ੍ਹਾ ਕੇ ਲਿਆਂਦੀ ਹੈ ਤੇ ਖੋਤੇ ਤੇ ਚੜ੍ਹਾ ਕੇ ਵਾਪਸ ਭੇਜਦੇ ਹੁੰਦੇ ਆ ਇਹ। ਸੋ ਜੇ ਤੁਸੀਂ ਕਹੋ ਕਿ ਇਹਨਾਂ ਦੀ ਵਜ਼ਾਰਤ ਵਾਪਸ ਆਉਣ ਵਾਲੀ ਹੈ, ਤੇ ਉਹ ਇਹਨਾਂ ਦੀ ਗਲਤਫਹਿਮੀ ਹੋਊਗੀ ਇਸ ਗੱਲ ਦੀ।
ਸੜਕਾਂ ਦੀ ਅਗਰ ਮੈਂ ਸਥਿਤੀ ਦੀ ਗੱਲ ਕਰਾਂ, 2 ਦਿਨ ਬਰਸਾਤਾਂ ਰੁਕੀਆਂ, ਕੋ ਲੱਗ ਰਿਹਾ ਸੀ ਕਿ ਕਿਤੇ ਰਿਪੇਅਰ ਸ਼ੁਰੂ ਹੋ ਜਾਏਗੀ, ਪਰ ਆਰਕੇ ਰੋਡ ਦੀ ਅਗਰ ਗੱਲ ਕਰਾਂ ਤਾਂ ਇੱਥੇ ਤਾਂ ਹਾਲਾਤ ਇਹ ਹੈ ਕਿ ਪਾਣੀ ਦੀ ਨਿਕਾਸੀ ਦਾ ਛੱਡੋ, ਟੋਏ ਜਿਹੜੇ ਫੁੱਟ ਫੁੱਟ ਗਹਿਰੇ ਹੋ ਚੁੱਕੇ ਹੈ।
ਸਰ, ਇਹ ਜਿਹੜੇ ਰਿਪੇਅਰ ਦੀ ਗੱਲ ਹੈ ਜਾਂ ਟੋਹੇ ਭਰਨ ਦੀ ਜਿਹੜੀ ਵੀ ਗੱਲ ਹੈ ਨਾ, ਇਹ ਹੁੰਦੀ ਹੈ ਮੇਅਰ ਦੇ ਹੱਥ 'ਚ, ਕਮਿਸ਼ਨਰ ਦੇ ਹੱਥ ਦੇ ਵਿੱਚ। ਮੇਅਰ ਨੂੰ ਤਾਂ ਇਹ ਟਿੱਚ ਜਾਣੀ ਜਾਂਦੇ ਆ ਵਿਚਾਰੀ ਨੂੰ। ਉਹ ਇੰਨੀ ਨਾਰਮਲ ਘਰ ਦੀ ਕੁੜੀ, ਉਹ ਬਹੁਤ ਹੀ ਸਿੰਪਲ ਸੋਬਰ ਕੁੜੀ ਹੈ ਤੇ ਅੰਦਰ ਖਾਤੇ ਖੁਦ ਮੇਅਰ ਸਾਹਿਬ ਦੀ ਜਿਹੜੀ ਮੈਡਮ ਮੇਅਰ ਨੇ, ਪ੍ਰਿੰਸੀਪਲ ਮੈਡਮ ਨੇ, ਉਹਨਾਂ ਦੀ ਪਾਰਟੀ ਦੇ ਹੀ ਬੰਦੇ ਉਹਨਾਂ ਤੋਂ ਬਾਗੀ ਹੋਏ ਵੇ ਵੀ ਇੰਨੀ ਸਿੰਪਲ ਸੋਬਰ ਕੁੜੀ ਨੂੰ ਇੰਨਾ ਵੱਡਾ ਅਹੁਦਾ ਦੇ ਕਿੱਦਾਂ ਦਿੱਤਾ। ਸੋ ਮੈਨੂੰ ਤਾਂ ਡਰ ਹੈ ਇਸ ਗੱਲ ਦਾ ਵੀ ਜਿੰਨੇ ਪਿਛਲੇ ਕਾਰਪੋਰੇਸ਼ਨ ਦੇ ਘੁਟਾਲੇ ਨੇ, ਉਹ ਕਿਤੇ ਉਹ ਮੈਡਮ ਹੈ ਵਿਚਾਰੀ ਦੇ ਉੱਤੇ, ਮੇਅਰ ਸਾਹਿਬ ਦੇ ਉੱਤੇ, ਮੈਡਮ ਮੇਅਰ ਦੇ ਉੱਪਰ ਕਿਤੇ ਉਹਨਾਂ ਦੇ ਉੱਪਰ ਨਾ ਪਾ ਲੈਣ। ਉਹ ਇਨੋਸੈਂਟ ਕੁੜੀ ਹੈ। ਇਹਨਾਂ ਗੱਦੀਆਂ ਦੇ ਉੱਤੇ ਆਪਾਂ ਕਹਿਣ ਨੂੰ ਹੀ ਹੈ ਕਿ ਇੱਕ ਕਾਮਨ ਪਰਸਨ, ਇੱਕ ਆਮ ਆਦਮੀ, ਆਮ ਘਰ ਦਾ ਬੱਚਾ, ਆਮ ਘਰ ਦੀ ਬੇਟੀ, ਆਮ ਘਰ ਦਾ ਪੁੱਤ ਬਿਠਾ ਦਿਓ, ਪਰ ਇਹ ਅਹੁਦੇ ਸੰਭਾਲ ਲੈਣੀ ਬਹੁਤ ਔਖੀ ਹੈ। Because ਇਹਦਾ ਕਾਰਨ ਇਹ ਹੈ, ਪਿੱਛੇ ਬਹੁਤ ਵੱਡੇ ਕਰਪਟ ਲੈਵਲ ਦੇ ਅਫਸਰ ਬੈਠੇ ਹੋਏ ਨੇ, ਉਹਨਾਂ ਨੇ ਵੱਡੇ ਵੱਡੇ ਘੁਟਾਲੇ ਕੀਤੇ ਹੈ ਤੇ ਉਹ ਅੱਜ ਨਹੀਂ ਤਾਂ ਕੱਲ੍ਹ ਨੂੰ ਪਰਦਾਫਾਸ਼ ਹੁੰਦਾ। ਜਦੋਂ ਹੁੰਦਾ, ਉਹਨਾਂ ਨੇ ਕਿਸੇ ਨਾ ਕਿਸੇ ਉੱਤੇ ਪਾ ਦੇਣਾ ਤੇ ਡਰ ਹੁੰਦਾ ਕਿ ਇਹੋ ਜਿਹਾ ਇਨੋਸੈਂਟ ਪਰਸਨ ਘੇਰਿਆ ਨਾ ਜਾਵੇ। ਸਾਨੂੰ ਡਰ ਹੈ ਇਸ ਗੱਲ ਦਾ। ਮੈਂ ਕੋਈ ਸਿਆਸੀ ਬੰਦਾ ਨਹੀਂ, ਮੈਂ ਇੱਕ ਜਨਰਲ ਵੋਟਰ ਹਾਂ। ਤੁਸੀਂ ਕਹੋ ਨਾ ਕੋਈ ਚਾਰ ਬੰਦੇ ਇਕੱਠੇ ਕਰ ਲਾ, ਮੈਂ ਨਹੀਂ ਕਰ ਸਕਦਾ। ਮੈਂ ਤਾਂ ਸਿਰਫ ਕੰਮਕਾਜ ਕਰਨ ਵਾਲਾ ਬੰਦਾ, ਮੇਰਾ ਆਪਣਾ ਕੰਮਕਾਜ ਵਾਲੇ ਪਾਸੇ ਧਿਆਨ ਹੈ। ਪਰ ਸਾਨੂੰ ਇੰਨਾ ਲੱਗਦਾ ਕਿ ਆਉਣ ਵਾਲੇ ਹੋਰ ਸਮਿਆਂ ਤੱਕ ਜੋ ਕਾਰਪੋਰੇਸ਼ਨ ਦੀਆਂ ਅਸੀਂ ਨਿਊਜ਼ ਸੁਣਦੇ ਹਾਂ, ਦੇਖਦੇ ਹਾਂ, ਮੈਡਮ ਨੂੰ ਕਿਸੇ ਨਾ ਕਿਸੇ ਤਰੀਕੇ ਘੇਰ ਲੈਣਗੇ। ਡਿਵੈਲਪਮੈਂਟ ਦੀ ਨਾਮ ਨਾ ਸੋਚੋ, ਉਹਦੀ ਗੱਲ ਵਿਚਾਰੀ ਦੀ ਕੋਈ ਸੁਣਨ ਵਾਲਾ ਨਹੀਂ, ਕੋਈ ਮੰਨਣ ਵਾਲਾ ਨਹੀਂ। ਸਿਰਫ ਧਰਨੇ। ਅੱਜ ਵੀ ਮੈਂ ਸੋਸ਼ਲ ਮੀਡੀਆ ਤੇ ਦੇਖ ਰਿਹਾ ਸੀ, ਅੱਜ ਵੀ ਕਾਰਪੋਰੇਸ਼ਨ ਦੇ ਬਾਹਰ ਧਰਨੇ ਲੱਗੇ ਹੋਏ ਸੀ। ਸੋ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਸੋਚੋ ਕਿ ਕਾਰਪੋਰੇਸ਼ਨ ਦੇ ਵਿੱਚ ਡਿਵੈਲਪਮੈਂਟ ਹੋਊਗੀ, ਕਾਰਪੋਰੇਸ਼ਨ ਵੱਲੋਂ ਆਰਡਰ ਹੋਣਗੇ ਤੇ ਉਹ ਪੂਰੇ ਹੋਣਗੇ, ਉਹ ਨਹੀਂ ਹੋਣ ਵਾਲੇ।
ਆਪਾਂ ਇੰਡਸਟਰੀਅਲ ਏਰੀਏ 'ਚ ਖੜੇ ਆ, ਤੁਸੀਂ ਕੰਮਕਾਰ ਦੀ ਗੱਲ ਕੀਤੀ ਹੈਗੀ ਹੈ, ਇਹ ਹੱਬ ਹੈ, ਇੰਡਸਟਰੀਅਲ ਏਰੀਆ। ਇੱਥੇ ਅਗਰ ਇਹ ਹਾਲਾਤ ਹੋਣਗੇ ਤਾਂ ਟਰਾਂਸਪੋਰਟ ਦਾ ਕੀ ਹਾਲ ਹੋਏਗਾ ਔਰ ਫੈਕਟਰੀਜ਼ ਦਾ ਕੀ ਹਾਲ ਹੋਏਗਾ? ਕੰਮਕਾਰ ਕਿੱਥੇ ਖੜਨਗੇ?
ਸਰ, ਜਿਹੜਾ ਟਰਾਂਸਪੋਰਟ ਨਗਰ ਏਰੀਆ ਵਾ ਨਾ ਸਾਰਾ, ਉੱਥੇ ਹੈਵੀ ਲੋਡਿੰਗ ਗੱਡੀਆਂ ਆਉਂਦੀਆਂ, ਠੀਕ ਹੈ, ਤੇ ਉਹ ਜਿਹੜੀ ਹੈਵੀ ਲੋਡਿੰਗ ਗੱਡੀਆਂ ਹੋਣ ਦੇ ਕਰਕੇ ਸੜਕਾਂ ਨੇ ਤਾਂ ਟੁੱਟਣਾ ਹੀ ਟੁੱਟਣਾ, ਟੁੱਟਣਾ ਹੀ ਟੁੱਟਣਾ। ਜਦ ਕਿ ਪੰਜਾਬ ਦੇ ਕੀ ਪੂਰੇ ਦੇਸ਼ ਦੇ ਵਿੱਚ ਇੱਕ ਕਾਨੂੰਨ ਹੈ ਕਿ ਹੈਵੀ ਹੈਵੀ ਲੋਡਿੰਗ ਗੱਡੀਆਂ ਦਾ ਜਿਹੜਾ ਆ ਉਹ ਚਲਾਨ ਹੈ। ਡੀਟੀਓ, ਈਟੀਓ ਆਉਂਦੇ ਆ, ਓਵਰਲੋਡ ਗੱਡੀ ਦੇਖਦੇ ਆ, ਕੰਡਾ ਕਰਾਉਂਦੇ ਆ, ਜਿਹੜਾ ਉਹਦਾ ਚਲਾਨ ਹੈ ਉਹ ਕੱਟਣ ਦੀ ਬਜਾਏ ਕੈਸ਼ ਦਾ ਚਲਾਨ ਕੱਟ ਕੇ ਆਪਦੇ ਹੀ ਜੇਬਾਂ 'ਚ ਪਾ ਲੈਂਦੇ ਆ। ਡਰਾਈਵਰ ਨੂੰ ਇਹ ਹੁੰਦਾ ਚੱਲ 5-7 ਹਜ਼ਾਰ ਲੈ ਜਾਣਗੇ, 10,000 ਲੈ ਜਾਣਗੇ, ਸਾਡਾ ਛੁਟਕਾਰਾ ਹੋ ਜਾਊਗਾ। ਜੇ ਤੁਸੀਂ ਕਹੋ ਕਿ ਉਹਨਾਂ ਦਾ ਅਸਲੀ ਸਹੀ ਮਾਇਨੇ ਦੇ ਵਿੱਚ ਸਰਕਾਰੀ ਖਾਤਿਆਂ 'ਚ ਚਲਾਨ ਜਾਵੇ ਤੇ ਓਵਰਲੋਡ ਗੱਡੀਆਂ ਵੀ ਬੰਦ ਹੋ ਜਾਣਗੀਆਂ ਤੇ ਟੋਏ ਵੀ ਪੈਣੇ ਬੰਦ ਹੋ ਜਾਣਗੇ।
ਹਾਲਾਤ ਸੁਧਰਦੇ ਦਿਖ ਰਹੇ ਹੈ?
ਕਿਸੇ ਕੰਡੀਸ਼ਨ 'ਚ ਨਹੀਂ ਸੁਧਰਨੇ ਸਰ, ਕਿਸੇ ਕੰਡੀਸ਼ਨ, ਇਹਨਾਂ ਦੇ ਵੱਸ ਦੀ ਗੱਲ ਹੀ ਨਹੀਂ ਹੈਗੀ।
ਬਹੁਤ ਬਹੁਤ ਧੰਨਵਾਦ ਸਰ। ਤਾਂ ਲੋਕ ਸਤਾਏ ਹੋਏ ਨੇ ਔਰ ਅਗਰ ਗੱਲ ਕਰੀਏ ਆਰਕੇ ਰੋਡ ਦੀ, ਸ਼ੇਰਪੁਰ ਰੋਡ ਦੀ, ਕੈਂਸਰ ਹਸਪੀਟਲ ਦੀ, ਇੰਡਸਟਰੀਅਲ ਏਰੀਆ ਦੀ, ਤਾਂ ਇੰਨੇ ਮੰਦੇ ਹਾਲਾਤ ਨੇ ਕਿ ਲੋਕ ਨਿਕਲ ਤਾਂ ਰਹੇ ਹੈ, ਪਰ ਕਿਤੇ ਨਾ ਕਿਤੇ ਨਗਰ ਨਿਗਮ ਨੂੰ ਕੋਸਦੇ ਹੋਏ ਨਿਕਲਦੇ ਹੋਏ ਦਿਖਾਈ ਦੇ ਰਹੇ ਹਨ। ਹਾਲਾਂਕਿ ਇੰਡਸਟਰੀਅਲ ਏਰੀਆ ਔਰ ਥੋੜੀ ਦੇਰ ਦੀ ਬਰਸਾਤ ਨੇ ਪੂਰੀ RK road, industrial area road ਜਾਮ ਕਰਕੇ ਰੱਖ ਦਿੱਤੀ ਹੈ। ਲੰਬਾ ਲੰਬਾ ਜਾਮ ਹੈ, ਬੜੇ ਬੜੇ ਇੱਥੇ ਟ੍ਰੈਫਿਕ ਜੈਮ ਤੁਹਾਨੂੰ ਦਿਖਾਈ ਦੇ ਰਹੇ ਹੈ। ਔਰ ਅਗਰ ਹਾਲਾਤ ਦਿਖਾਵਾਂ ਤਾਂ ਹਾਲਾਤ ਇਹ ਹੈ ਕਿ ਸੜਕਾਂ ਦੇ ਵਿੱਚ ਫੁੱਟ ਫੁੱਟ ਗਹਿਰੇ ਟੋਏ ਹੈ ਔਰ ਉਸ ਤੋਂ ਬਾਅਦ ਇੰਨਾ ਜ਼ਿਆਦਾ ਇੱਥੇ ਪਾਣੀ ਖੜਾ ਹੋ ਚੁੱਕਿਆ ਹੈ ਕਿ ਪੈਦਲ ਨਿਕਲਣ ਵਾਲਾ ਛੱਡੋ, ਜਿਹੜੇ ਟੂ ਵੀਲਰ ਨੇ ਉਹ ਵੀ ਇੱਥੋਂ ਨਿਕਲਣ ਤੋਂ ਕਤਰਾਉਂਦੇ ਹੋਏ, ਡਰਦੇ ਹੋਏ ਨਜ਼ਰ ਆ ਰਹੇ ਨੇ। ਇਹ ਹਾਲਾਤ RK road, industrial area road ਦੇ ਬਣ ਚੁੱਕੇ ਨੇ। ਇੱਥੋਂ ਜਿਹੜੇ ਲੋਕ ਨਿਕਲ ਰਹੇ ਆ, ਉਹਨਾਂ ਨੂੰ ਪੁੱਛਦੇ ਆ। ਵੀਰਾ ਜੀ, ਕਿੰਨੀ ਕੁ ਤਕਲੀਫ ਹੋ ਰਹੀ ਹੈ ਇੱਥੋਂ ਨਿਕਲਣ ਲੱਗੇ?
ਬੋਦਰੇਸ਼ਨ ਤਾਂ ਹੈ ਹੀ ਹੈ ਬੌਸ।
ਹਾਲਾਤ ਕੀ ਹੈ?
ਹਾਲਾਤ ਕਿੱਦਾਂ ਮਤਲਬ ਮੀਨਸ?
ਸੜਕਾਂ ਦੇ ਹਾਲ ਕੀ ਹੈ?
ਬਹੁਤ ਬੁਰਾ ਹਾਲ ਹੈ।
ਥੋੜੀ ਜੀ ਬਰਸਾਤ ਨੇ ਪਾਣੀ ਪਾਣੀ ਕਰ ਦਿੱਤਾ।
ਬਿਲਕੁਲ ਜੀ, ਬਿਲਕੁਲ।
ਕੋਈ ਹਾਲਾਤ ਸੁਧਰਦੇ ਦਿਖਦੇ?
ਇਹ ਹੁਣ ਤੁਹਾਨੂੰ ਜ਼ਿਆਦਾ ਬੈਟਰ ਅੰਦਰਲੀ ਗੱਲ ਪਤਾ ਹੋਵੇ ਵੀ ਕੀ ਤੁਸੀਂ ਇੰਪਰੂਵਮੈਂਟ ਕਰ ਰਹੇ ਹੋ ਜਾਂ ਤੁਹਾਡੀ ਕਹਿਣ ਦਾ ਕਿੰਨਾ ਕੁ ਅਸਰ ਪੈ ਰਿਹਾ ਉਹਨਾਂ ਤੇ।
ਬਿਲਕੁਲ, ਇੱਥੇ ਅਗਰ ਦੇਖੀਏ ਤਾਂ ਲੋਕ ਤੰਗ ਪਰੇਸ਼ਾਨ ਨਜ਼ਰ ਆ ਰਹੇ ਨੇ ਔਰ ਹਾਲਾਤ ਕਿਤੇ ਵੀ ਸੁਧਰਦੇ ਹੋਏ ਨਜ਼ਰ ਨਹੀਂ ਆ ਰਹੇ। ਮੇਰੇ ਪਿੱਛੇ ਲੱਗਿਆ ਹੋਇਆ ਲੰਬਾ ਜਾਮ ਤੁਸੀਂ ਦੇਖ ਰਹੇ ਹੋ, ਕਾਰਨ ਹੈ ਕਿ ਥੋੜੀ ਦੇਰ ਬਰਸਾਤ ਹੋਈ ਹੈ ਔਰ ਪੂਰੀ industrial area, RK road, cancer hospital road ਜਿਹੜੀ ਹੈ ਜਾਮ ਹੋ ਚੁੱਕੀ ਹੈ। ਪਾਣੀ ਅਗਰ ਕਹਾਂ ਤਾਂ ਝੀਲ ਦਾ ਰੂਪ ਸੜਕਾਂ ਨੇ ਧਾਰ ਲਿਆ ਹੈਗਾ। ਇੰਨਾ ਜ਼ਿਆਦਾ ਪਾਣੀ ਹੈ ਕਿ ਉੱਥੋਂ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ ਔਰ ਇੰਨੀ ਜ਼ਿਆਦਾ ਟ੍ਰੈਫਿਕ ਇੱਥੇ ਜਮ੍ਹਾਂ ਹੋ ਚੁੱਕੀ ਹੈ, ਇੰਨੀ ਜ਼ਿਆਦਾ ਟ੍ਰੈਫਿਕ ਲੱਗ ਚੁੱਕੀ ਹੈ, ਲੰਬਾ ਜਾਮ ਲੱਗ ਚੁੱਕਿਆ ਹੈ ਕਿ ਨਿਕਲਣਾ ਵੀ ਮੁਸ਼ਕਿਲ ਹੋ ਰਿਹਾ ਹੈ। ਚਾਹੇ ਜਿਹੜੀ ਟ੍ਰੈਫਿਕ ਚੀਮਾ ਚੌਕ ਤੋਂ ਸ਼ੇਰਪੁਰ ਵੱਲ ਨੂੰ ਆ ਰਹੀ ਹੈ, ਉਹਦਾ ਬੁਰਾ ਹਾਲ ਹੈ ਔਰ ਜਿਹੜੀ ਸ਼ੇਰਪੁਰ ਤੋਂ ਚੀਮਾ ਚੌਕ ਨੂੰ ਜਾ ਰਹੀ ਹੈ, ਉਹ ਵੀ ਲੰਬੀਆਂ ਲੰਬੀਆਂ ਲਾਈਨਾਂ 'ਚ ਖੜ ਕੇ ਜਾ ਰਹੀ ਹੈ। ਕਿ ਵੀਰਾ ਜੀ, ਥੋੜੀ ਜਿਹੀ ਬਰਸਾਤ ਨੇ ਪੂਰਾ ਆਰਕੇ ਰੋਡ ਜਾਮ ਕਰ ਦਿੱਤਾ।
ਭਾਜੀ, ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ। ਪ੍ਰਸ਼ਾਸਨ ਦਾ ਹਾਲ ਦੇਖ ਲਓ ਕਿਆ ਹੈ। ਹਲੇ ਕਿੰਨਾ ਕੁ ਮੀਂਹ ਪਿਆ, ਗਿੱਟੇ ਗਿੱਟੇ ਪਾਣੀ ਹੈ ਇੱਥੇ ਜਿਹੜਾ ਹੈਗਾ, ਸਾਰਾ ਸ਼ਹਿਰ ਚੋਕ ਹੋਇਆ ਵੈਸਟ।
ਅੱਛਾ, ਜਿਹੜੀਆਂ ਸੜਕਾਂ ਦੇ ਵਿੱਚ ਟੋਏ ਆ, ਲੱਗ ਰਿਹਾ ਸੀ 2 ਦਿਨ ਜਿਹੜੇ ਧੁੱਪ ਨਿਕਲੀ ਹੈ, ਸ਼ਾਇਦ ਭਰਨਗੇ, ਪਰ ਇਹ ਤਾਂ ਹੋਰ ਵੀ ਹਾਲਾਤ ਵਿਗੜਦੇ ਹੋਏ ਨਜ਼ਰ ਆ ਰਹੇ।
ਇਹ ਚੱਕਰ ਪਤਾ ਕਿਆ ਭਾਜੀ, ਇਹ ਜਿਹੜੇ ਟੋਏ ਰੈਗੂਲਰ ਭਰਨੇ ਚਾਹੀਦੇ ਆ। ਇਹ ਪ੍ਰਸ਼ਾਸਨ ਵੇਟ ਕਰ ਰਿਹਾ ਵੀ ਕਦ ਬਰਸਾਤਾਂ ਖਤਮ ਹੋਏ, ਤਦ ਭਰੇ ਜਾਣ। ਇਹ ਚੱਕਰ ਹੈਗਾ, ਸਾਰਾ ਸ਼ਹਿਰ ਚੋਕ ਹੋਇਆ, ਪਰੇਸ਼ਾਨ ਹੋਏ ਪਏ।
ਪਰੇਸ਼ਾਨ ਹੋਏ ਪਏ ਨੇ ਲੋਕ, ਲੰਬੇ ਜਾਮ ਨੇ ਔਰ ਹਾਲਾਤ ਇੰਨੇ ਬਦ ਤੋਂ ਬੱਤਰ ਹੋ ਚੁੱਕੇ ਨੇ ਕਿ ਇੱਥੋਂ ਨਿਕਲਣਾ ਵੀ ਜਿਹੜਾ ਹੈ ਮੁਸ਼ਕਿਲ ਹੋ ਚੁੱਕਾ ਹੈ ਔਰ ਲੋਕ ਖਾਸੇ ਪਰੇਸ਼ਾਨ ਨਜ਼ਰ ਆ ਰਹੇ ਨੇ। Ludhiana ਦੇ ਹਲਕਾ ਪੂਰਬੀ ਦੇ ਵਿੱਚ ਅੱਜ ਸਵੇਰੇ ਮਹਿਜ਼ ਕੁਝ ਦੇਰ ਬਰਸਾਤ ਹੋਈ ਹੈ ਔਰ ਇਸ ਕੁਝ ਦੇਰ ਦੀ ਬਰਸਾਤ ਨੇ Ludhiana ਦੇ ਪੂਰਬੀ ਖੇਤਰ ਦਾ ਚੱਕਾ ਜਾਮ ਕਰਕੇ ਰੱਖ ਦਿੱਤਾ ਹੈ। ਅਗਰ ਖਾਸ ਕਰ ਗੱਲ ਕਰਾਂ ਇੰਡਸਟਰੀਅਲ ਏਰੀਏ ਦੀ, ਆਰਕੇ ਰੋਡ ਦੀ, ਸ਼ੇਰਪੁਰ ਰੋਡ ਦੀ, ਕੈਂਸਰ ਹਸਪੀਟਲ ਦੀ, ਤਾਂ ਪੂਰੀ ਤਰ੍ਹਾਂ ਨਾਲ ਲੰਬੇ ਲੰਬੇ ਜਾਮ ਅਤੇ ਸੜਕਾਂ ਦੇ ਉੱਤੇ ਇੱਕ ਇੱਕ ਫੁੱਟ ਉੱਚਾ ਪਾਣੀ ਜਿਹੜਾ ਹੈ ਜਮ੍ਹਾਂ ਹੋ ਚੁੱਕਾ ਹੈ। ਇੱਥੇ ਦੇਖ ਸਕਦੇ ਹੋ ਕਿ ਗਹਿਰੇ ਟੋਇਆਂ ਦੇ ਨਾਲ ਨਾਲ ਘੱਟੋ ਘੱਟ ਗਿੱਟਿਆਂ ਤੋਂ ਉੱਪਰ ਪਾਣੀ ਜਿਹੜਾ ਹੈ ਉਹ ਖੜਾ ਹੋ ਚੁੱਕਿਆ ਹੈਗਾ। ਨਿਕਾਸੀ ਕਿਤੇ ਵੀ ਦਿਖਾਈ ਨਹੀਂ ਦੇ ਰਹੀ। ਗੱਡੀਆਂ ਜਿਹੜੀਆਂ ਨੇ ਡੁੱਬਦੀਆਂ ਹੋਈਆਂ ਟੋਇਆਂ ਦੇ ਵਿੱਚ ਗਿਰਦੀਆਂ ਹੋਈਆਂ ਜਾ ਰਹੀਆਂ ਨੇ ਔਰ ਟੂ ਵੀਲਰ ਜਿਹੜੇ ਨੇ ਬਾ ਮੁਸ਼ਕਲ ਇੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਨੇ। ਔਰ ਸੜਕਾਂ ਦੇ ਵਿੱਚ ਪਏ ਹੋਏ ਗਹਿਰੇ ਟੋਇਆਂ ਅਤੇ ਪਾਣੀ ਖੜਾ ਹੋਣ ਕਾਰਨ ਟ੍ਰੈਫਿਕ ਜਾਮ ਦੀ ਸਥਿਤੀ ਇੱਥੇ ਬਣ ਚੁੱਕੀ ਹੈ। ਲੋਕ ਬੜੀ ਮੁਸ਼ਕਲ ਨਾਲ ਇੱਥੋਂ ਨਿਕਲਦੇ ਹੋਏ ਨਜ਼ਰ ਆ ਰਹੇ ਹੈ ਔਰ ਹਾਲਾਤ ਇਹ ਨੇ ਕਿ ਥੋੜੇ ਜਿਹੀ ਬਰਸਾਤ ਨੇ ਲੋਕਾਂ ਦਾ ਜਿਹੜਾ ਇੱਥੋਂ ਨਿਕਲਣਾ ਹੈ ਉਹ ਮੁਸ਼ਕਲ ਕਰਕੇ ਰੱਖ ਦਿੱਤਾ ਹੈਗਾ ਹੈ। ਮਹਿਜ਼ ਕੁਝ ਦੇਰ ਦੀ ਬਰਸਾਤ ਨੇ ਸੜਕਾਂ ਨੂੰ ਝੀਲ ਦੇ ਵਿੱਚ ਬਦਲ ਕੇ ਰੱਖ ਦਿੱਤਾ ਹੈ। ਹਾਲਾਤ ਇੰਨੇ ਬੁਰੇ ਨੇ ਕਿ ਇੱਥੋਂ ਜਿਹੜੇ ਲੋਕ ਨਿਕਲ ਰਹੇ ਨੇ, ਨਗਰ ਨਿਗਮ ਨੂੰ ਕੋਸਦੇ ਹੋਏ ਨਿਕਲਦੇ ਨਜ਼ਰ ਆ ਰਹੇ ਨੇ ਔਰ ਖਾਸ ਕਰਕੇ ਜਿਹੜੇ ਟੂ ਵੀਲਰ ਵਾਲੇ ਨੇ ਜਾਂ ਥ੍ਰੀ ਵੀਲਰ ਵਾਲੇ ਲੋਕ ਨੇ, ਉਹ ਸੜਕ ਤੋਂ ਜਾਣ ਤੋਂ ਡਰਦੇ ਹੋਏ ਨਜ਼ਰ ਆ ਰਹੇ ਹੈ ਕਿ ਕਿਤੇ ਟੋਏ ਦੇ ਵਿੱਚ ਗਿਰਨ ਕਾਰਨ ਉਹਨਾਂ ਦੀ ਕੋਈ ਗੱਡੀ ਨਾ ਪਲਟ ਜਾਵੇ ਜਾਂ ਸੱਟ ਪੇਟ ਨਾ ਲੱਗ ਜਾਵੇ, ਐਕਸੀਡੈਂਟ ਨਾ ਹੋ ਜਾਵੇ, ਕਿਉਂਕਿ ਇੱਥੇ ਇਸ ਰੋਡ ਦੇ ਉੱਤੇ ਕਈ ਵਾਰ ਇਦਾਂ ਦੇ ਹਾਦਸੇ ਜਿਹੜੇ ਨੇ ਹੋ ਚੁੱਕੇ ਨੇ, ਵਾਪਰ ਚੁੱਕੇ ਨੇ। ਇਸੇ ਕਾਰਨ ਲੋਕ ਕਿਤੇ ਨਾ ਕਿਤੇ ਡਰਦੇ ਹੋਏ ਦਿਖਾਈ ਦੇ ਰਹੇ। ਜਿਹੜੇ ਟੂ ਵੀਲਰ ਔਰ ਇੱਥੋਂ ਜਿਹੜੇ ਰੋਜ਼ ਨਿਕਲਣ ਵਾਲੇ ਲੋਕ ਨੇ, ਉਹਨਾਂ ਦੇ ਹਾਲਾਤ ਇੰਨੇ ਮਾੜੇ ਨੇ ਕਿ ਸੜਕਾਂ ਦੇ ਵਿੱਚ ਪਏ ਹੋਏ ਟੋਇਆਂ ਕਾਰਨ ਨਿਕਲਣਾ ਵੀ ਮੁਸ਼ਕਿਲ ਹੋਇਆ ਪਿਆ। ਕੀ ਹਾਲਾਤ ਹੈ ਇਸ ਵਕਤ? 10 ਮਿੰਟ ਬਰਸਾਤ ਹੋਈ ਹੈ।
ਭਾਜੀ, ਦੋ ਤਿੰਨ ਵਾਰੀ ਗਿਰਨੋਂ ਬਚਿਆ ਮੈਂ, ਇੰਨਾ ਬੁਰਾ ਹਾਲ ਆ ਭਾਜੀ ਯਾਰ। ਸਰਕਾਰ ਦਾ ਬੜਾ ਹੀ ਬੁਰਾ ਹਾਲ ਹੈ। ਸੜਕਾਂ ਪਰ ਪਹਿਲਾਂ ਧਿਆਨ ਦਿਓ, ਇੰਨਾ ਟੈਕਸ ਇਕੱਠਾ ਹੁੰਦਾ, ਫਿਰ ਵੀ ਆਪਾਂ ਸੜਕਾਂ 'ਤੇ ਧਿਆਨ ਨਹੀਂ ਦਿੰਦੇ। ਕਿੰਨਾ ਬੁਰਾ ਹਾਲ ਹੈ, ਗਲਤ ਗੱਲ ਹੈ। ਇੱਥੇ ਬੰਦਾ ਮਰਨੋਂ ਬਚ ਜਾਵੇ, ਇਹ ਹਿਸਾਬ ਆ।
ਅੱਛਾ, 10 ਮਿੰਟ ਬਰਸਾਤ ਹੋਈ ਹੈ, ਇਹ ਤਾਂ ਸੜਕਾਂ ਪੂਰੀਆਂ ਝੀਲ ਬਣ ਚੁੱਕੀਆਂ ਨੇ।
ਚੀਜ਼ ਛੱਡੋ ਮਹਾਰਾਜ, ਮੈਨੂੰ ਨਹਾਉਣਾ ਪੈਣਾ ਆਪਾਂ ਨੂੰ, ਇੱਦਾਂ ਲੱਗਦਾ ਪਿਆ ਵਾ। 2 ਮਿੰਟ ਹੋਰ ਰੁਕ ਜਾ, ਮੈਂ ਤਲਾਬ ਬਣ ਜਾਣਾ। ਤੇ ਇੰਨੇ ਤੁਸੀਂ ਉਹ ਦੇਖੋ ਏਟੀਏ ਰੋਡ, ਉਹ ਤਾਂ ਮੈਂ ਜਮਾ ਹੀ ਖਤਮ ਕੀਤੀ ਇਹਨਾਂ ਨੇ। ਉੱਥੇ ਤਾਂ ਕੋਈ ਧਿਆਨ ਦੇਣ ਵਾਲਾ ਹੀ ਬੰਦਾ ਨਹੀਂ ਹੈਗਾ।
ਅੱਛਾ, ਇੱਥੇ ਸੜਕਾਂ ਦੀ ਅਗਰ ਹਾਲਾਤ ਦੀ ਮੈਂ ਗੱਲ ਕਰਾਂ, ਤੁਸੀਂ ਨਿਕਲ ਕੇ ਆਏ ਹੋ, ਕਿੰਨੇ ਕੁ ਟੋਏ ਹੈਗੇ ਆ ਸੜਕ ਦੇ ਵਿੱਚ?
ਘੱਟੋ ਘੱਟ ਮਹਾਰਾਜ 100 150 ਗੱਡਾ ਹੋਣਾ ਵਾ। ਤੁਸੀਂ ਆਪ ਜਾ ਕੇ ਦੇਖ ਲਓ, ਤੁਸੀਂ ਆਪ ਆਏ ਹੋ, ਤੁਸੀਂ ਆਪ ਜਾਣੇ ਹੋ, ਤੁਸੀਂ ਆਪ ਹੀ ਦੇਖ ਕੇ ਆਉਣੇ ਨੇ ਕਿੰਨੇ ਗੱਡੇ ਨੇ। ਤੇ ਚਲੋ ਕੋਈ ਗੱਲ ਨਹੀਂ, ਸੇਫ ਮਹਾਰਾਜ ਛੱਡੋ, ਮੈਂ ਕਹਿੰਦਾ ਸਹੀ ਸਲਾਮਤ ਪਹੁੰਚੇ, ਬਹੁਤ ਵੱਡੀ ਗੱਲ ਹੈਗੀ ਆ।
ਨਿਕਲਣਾ ਸੇਫ ਲੱਗ ਰਿਹਾ ਤੁਹਾਨੂੰ? ਤਾਂ ਸਹੀ ਸਲਾਮਤ ਪਹੁੰਚੀਏ, ਬਹੁਤ ਵੱਡੀ ਗੱਲ ਹੈ। ਇਹ ਹਾਲਾਤ ਨੇ, 10 ਮਿੰਟ ਬਰਸਾਤ ਹੋਈ ਹੈ ਔਰ ਪੂਰੀ ਆਰਕੇ ਰੋਡ ਇੰਡਸਟਰੀਅਲ ਏਰੀਆ, ਸੜਕਾਂ ਝੀਲ 'ਚ ਰੂਪ ਧਾਰ ਚੁੱਕੀਆਂ ਨੇ ਔਰ ਸੜਕਾਂ ਦੇ ਟੋਏ ਜਿਹੜੇ ਨੇ ਲੋਕਾਂ ਲਈ ਮੁਸੀਬਤ ਦਾ ਕਾਰਨ ਬਣਦੇ ਜਾ ਰਹੇ ਨੇ। Ludhiana ਤੋਂ ਕੈਮਰਾ ਪਰਸਨ ਹਨੀ ਦੇ ਨਾਲ ਕਮਲ ਕਪੂਰ, Ludhiana Live.